ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਾਰੇ ਜਣੇ ਜਾਣਦੇ ਹੋ ਕਿ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਕਾਫੀ ਲੰਬੇ ਸਮੇਂ ਤੋਂ ਸਮਾਜ ਭਲਾਈ ਦੇ ਕਾਰਜਾਂ ਨੂੰ ਅੱਗੇ ਵੱਧ ਕੇ ਹਮੇਸ਼ਾ ਹੀ, ਚਾਹੇ ਉਹ ਹੜ੍ਹ ਪੀੜਤਾਂ ਦੀ ਸੇਵਾ ਹੋਵੇ, ਚਾਹੇ ਉਹ ਕਰੋਨਾ ਕਾਲ ਦੇ ਦੌਰਾਨ ਸੰਸਕਾਰਾਂ ਦੀ ਸੇਵਾ ਹੋਵੇ ਤੇ ਚਾਹੇ ਉਹ 11 ਰੁਪਈਆਂ 'ਚ ਰੋਟੀ, ਕੱਪੜਾ, ਦਵਾਈ ਤੇ ਐਂਬੂਲੈਂਸ ਸੇਵਾ ਹੋਵੇ, ਉਹਦੇ 'ਚ ਸਮੁੱਚੀ ਟੀਮ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਪਾਉਂਦੀ ਹੈ। ਔਰ ਅੱਜ ਸਾਰੇ ਵਲੰਟੀਅਰਸ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਸਮੁੱਚੀ ਟੀਮ ਦਾ। ਫੱਤਾ ਗੁੱਲਾ ਅਸੀਂ ਪਿੰਡ ਆਏ ਹਾਂ, ਜਿੱਥੇ ਕਿ ਹਰਗੋਬਿੰਦਪੁਰ ਦੇ ਲਾਗੇ ਇਹ ਪਿੰਡ ਆ। ਔਰ ਇਸ ਪਿੰਡ ਦੇ ਜੋ ਹਾਲਾਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਸੜਕਾਂ ਟੁੱਟ ਚੁੱਕੀਆਂ, ਸੜਕਾਂ ਬਹਿ ਗਈਆਂ, ਲੋਕੀ ਮਜਬੂਰ ਹੋ ਚੁੱਕੇ ਨੇ, ਉਹਨਾਂ ਦੇ ਘਰਾਂ ਦੇ ਵਿੱਚ ਇੰਨਾ ਇੰਨਾ ਪਾਣੀ ਆ ਚੁੱਕਾ, 7-7, 8-8 ਫੁੱਟ। ਔਰ ਅੱਜ ਇਸ ਸੰਸਥਾ ਦੀ ਸਮੁੱਚੀ ਟੀਮ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਧੰਨਵਾਦ ਉਹਨਾਂ ਡੋਨਰਾਂ ਦਾ, ਦਾਨੀ ਸੱਜਣਾਂ ਦਾ, ਜਿਨ੍ਹਾਂ ਨੇ ਸਾਨੂੰ ਇਹ ਡੋਨੇਸ਼ਨ ਭੇਜੀ, ਜਿਨ੍ਹਾਂ ਨੇ ਰਾਸ਼ਨ ਭੇਜਿਆ, ਜਿਨ੍ਹਾਂ ਨੇ ਸਮਾਨ ਭੇਜਿਆ। ਔਰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਵੀਰ ਸਾਡੇ NRI ਵੀਰ ਬਾਹਰ ਬੈਠੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਪਰਿਵਾਰਾਂ ਦਾ ਅੱਜ ਤੋਂ 10 ਦਿਨ ਬਾਅਦ ਜਦੋਂ ਇਹ ਪਾਣੀ ਲਹਿ ਜਾਣਾ ਨਾ, ਤੇ ਉਦੋਂ ਬਹੁਤ ਲੋੜ ਪੈਣੀ ਹੈ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ। ਇੱਕ ਇੱਕ ਘਰ ਦੇ ਵੀ ਅਗਰ ਗੱਲ ਕਰੀਏ ਤਾਂ ਇੱਕ ਇੱਕ ਘਰ ਦੇ ਵਿੱਚ 2-2, 3-3 ਲੱਖ ਰੁਪਏ ਦਾ ਘੱਟੋ ਘੱਟ ਮੁਆਵਜ਼ਾ ਮਿਲੇਗਾ ਤਾਂ ਉਹਨਾਂ ਦੇ ਘਰ ਰੈਨੋਵੇਟ ਹੋਣਗੇ ਤੇ ਉਹਨਾਂ ਦਾ ਨੁਕਸਾਨ ਜੋ ਹੋਇਆ ਉਹਦੀ ਭਰਪਾਈ ਤਾਂ ਕੀਤੀ ਨਹੀਂ ਜਾ ਸਕਦੀ, ਲੇਕਿਨ ਅਸੀਂ ਸਾਰੇ ਮਿਲ ਕੇ ਇਹਨਾਂ ਦੀ ਬਾਂਹ ਫੜ ਸਕਦੇ ਹਾਂ। ਸੋ ਆਪ ਜੀ ਨੂੰ, ਜੋ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਅਸੀਂ ਸਾਰੇ ਮਿਲ ਕੇ ਮਨੁੱਖਤਾ ਦੀ ਸੇਵਾ ਲਈ ਛੋਟਾ ਜਿਹਾ ਉਪਰਾਲਾ ਸ਼ੁਰੂ ਕਰੀਏ ਤੇ ਲੋੜਵੰਦਾਂ ਦੀਆਂ ਅਸੀਸਾਂ ਲੈ ਕੇ ਉਸ ਪ੍ਰਮਾਤਮਾ ਦੀ ਅਸੀਸ ਦੇ ਪਾਤਰ ਬਣੀਏ। ਅਗਰ ਤੁਸੀਂ ਆਖਰੀ ਉਮੀਦ NGO ਨਾਲ ਜੁੜਨਾ ਚਾਹੁੰਦੇ ਹੋ, ਤੁਸੀਂ ਸੇਵਾ ਕਰਨਾ ਚਾਹੁੰਦੇ ਹੋ, ਤੁਸੀਂ ਸਰੀਰਕ ਤੌਰ ਤੇ ਤਨ ਮਨ ਧਨ ਦੇ ਨਾਲ ਸਾਡੇ ਨਾਲ ਖੜੇ ਹੋ ਕੇ ਇਹ ਸੇਵਾ ਨਿਭਾ ਸਕਦੇ ਹੋ, ਤੁਸੀਂ ਆ ਵੀ ਸਕਦੇ ਹੋ। ਸਾਡੇ ਨਾਲ ਵੱਖ-ਵੱਖ ਪਿੰਡਾਂ 'ਚ ਜਾ ਕੇ ਤੁਸੀਂ ਸੇਵਾ ਐਜ਼ ਏ ਵਲੰਟੀਅਰ ਵੀ ਨਿਭਾ ਸਕਦੇ ਹੋ। ਸੋ ਸਾਡੇ NGO ਦੇ ਜੋ ਨੰਬਰ ਚੱਲ ਰਹੇ ਨੇ, ਉਹ 9115560161, 162, 163, 164 ਅਤੇ 165 ਹੈ। ਇਹ ਪੰਜ ਨੰਬਰ ਆਖਰੀ ਉਮੀਦ NGO ਦੇ ਚੱਲ ਰਹੇ ਨੇ। ਬਾਕੀ ਤੁਸੀਂ ਗੂਗਲ ਮੈਪ ਤੇ ਜਾ ਕੇ ਆਖਰੀ ਉਮੀਦ NGO ਨੂੰ ਸਰਚ ਕਰ ਸਕਦੇ ਹੋ। ਜੋ ਵੀ ਤੁਸੀਂ ਸਾਥ ਸਹਿਯੋਗ ਕਰਨਾ ਚਾਹੁੰਦੇ ਹੋ, ਆਓ ਅਸੀਂ ਸਾਰੇ ਮਿਲ ਕੇ ਇਹਨਾਂ ਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।